ਲਓ ਜੀ ਸੱਜਣੋ, ਸਵਾਗਤ ਆ ਵੀਡੀਓ ਦੇ ਵਿੱਚ। ਅੱਜ ਆਏ ਹੋਏ ਆ ਬਾਈ ਯਾਦਵਿੰਦਰ ਕੋਲੇ ਜਿਮੀਦਾਰ ਟਰੈਕਟਰ ਗੈਰਜ ਵਿੱਚ। ਤੇ ਬਾਈ ਅੱਜ ਆਪਣੇ ਕੋਲੇ ਕਿੰਨੇ ਟਰੈਕਟਰ ਨੇ?
ਹੈਗਾ ਸਤਾਰਾਂ ਤੋਂ ਅਠਾਰਾਂ।
ਸਤਾਰਾਂ ਤੋਂ ਅਠਾਰਾਂ। ਦਿਖਾ ਦਈਏ ਫਿਰ ਸਾਰੇ ਦਰਸ਼ਕਾਂ ਨੂੰ ਕਿੰਨੇ ਆਪਣੇ ਕੋਲੇ ਜਿਹੜੇ ਲਾਲ ਨੀਲੇ ਸਾਰੇ ਟਰੈਕਟਰ ਨੇ।
ਦਿਖਾ ਦਿਓ, ਦਿਖਾ ਦਿਓ ਬਈ ਸਾਰੇ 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 ਦਿਖਾ ਦਿਓ।
ਕਿੱਥੋਂ ਸ਼ੁਰੂ ਕਰੀਏ?
ਉਧਰੋਂ ਕਰ ਲੈਣਾ ਬਈ ਸੋਨਾਲੀਕਾ ਤੋਂ।
ਬਾਹਰੋਂ।
ਹੂੰ ਹੂੰ
ਲਓ, ਲੋਕੇਸ਼ਨ ਬੜੀ ਸੋਹਣੀ ਆ, ਜਮਾ ਰੋਡ ਦੇ ਉੱਤੇ। ਤੇ ਇੱਕ ਬਈ ਇਹ ਲੋਕੇਸ਼ਨ ਦੱਸ ਦੇ ਕੀ ਕਿੱਥੇ ਆਪਾਂ ਖੜੇ ਆ।
ਇਹ ਬਰਨਾਲਾ ਰੋਡ ਵੀਰੇ, ਸੰਧੂ ਪੱਤੀ ਰੋਡ ਹੈਗਾ ਸੰਘੇੜੇ।
ਸੰਧੂ ਪੱਤੀ ਰੋਡ ਆ ਇਹ ਬਰਨਾਲੇ ਵਾਲਾ, ਹਨਾ?
ਹੂੰ ਹਾਂਜੀ ਹਾਂਜੀ।
ਤੇ ਜਿਮੀਦਾਰ ਟਰੈਕਟਰ ਗੈਰਜ। ਤੇ ਕਿਹੜੇ ਤੋਂ ਸ਼ੁਰੂ ਕਰੀਏ ਆਪਾਂ?
ਨਵੇੜੇ ਨੇੜੇ ਗੁਪਤਾ ਸਪੇਅਰ ਪਾਰਟ ਵਾਲਾ,
ਨੇੜੇ ਗੁਪਤਾ ਸਪੇਅਰ ਪਾਰਟਸ ਵਾਲਾ।
ਸਪੇਅਰ ਪਾਰਟ ਵਾਲਾ।
ਤੇ ਸੋਨਾਲੀਕਾ ਬਾਰਡਰ ਇੱਕ ਪਝੱਤਰ, ਇਹ ਕਿੰਨਾ ਮਾਡਲ ਆ?
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਦੋ ਹਜ਼ਾਰ ਇੱਕੀ ਮਾਡਲ। ਤੇ ਇੱਧਰ ਜੌਂਡੀਅਰ ਬਵੰਜਾ ਦਸ
ਇਹ ਦੋ ਹਜ਼ਾਰ ਤੇਈ ਮਾਡਲ ਫੋਰ ਬਾਈ ਫੋਰ।
ਫੋਰ ਬਾਈ ਫੋਰ ਤੇਈ ਮਾਡਲ।
ਹੂੰ
ਤੇ ਮਹਿੰਦਰਾ ਦਾ ਨੋਵੋ
ਇਹ ਦੋ ਹਜ਼ਾਰ ਇੱਕੀ ਮਾਡਲ ਸੱਤ ਸੌ ਪਚਵੰਜਾ।
ਸੱਤ ਸੌ ਪਚਵੰਜਾ ਡੀ I ਫੋਰ ਬਾਈ ਫੋਰ।
ਹੂੰ
ਜਿੰਨੇ ਟਰੈਕਟਰ ਆਪਣੇ ਆ ਫੋਰ ਬਾਈ ਫੋਰ ਨੇ ਜਿਹੜੇ ਬਾਹਰੇ ਖੜੇ ਆ।
ਹਾਂਜੀ ਹਾਂਜੀ।
ਤੇ ਬਵੰਜਾ ਵੀਹ
ਇਹ ਛਪੰਜਾ ਵੀਹ ਹੈ ਬਈ।
ਛਪੰਜਾ ਵੀਹ
ਹਾਂ, ਦੋ ਹਜ਼ਾਰ ਇੱਕੀ ਮਾਡਲ ਆ,
ਦੋ ਹਜ਼ਾਰ ਇੱਕੀ ਮਾਡਲ। ਤੇ ਆਹ ਤਰਵੰਜਾ ਦਸ
ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਦੋ ਹਜ਼ਾਰ ਅਠਾਰਾਂ ਵਾਲਾ, ਸਿਸਟਮ ਚੰਗਾ ਲੱਗਿਆ ਹੋਇਆ ਤੇ।
ਹੂੰ
ਤੇ ਉਧਰ ਵੀ ਖੜੇ ਨੇ ਹੋਰ ਟਰੈਕਟਰ, ਬਣੇ ਰਹੋ ਐਂਡ ਤੱਕ, ਤੁਹਾਨੂੰ ਦਿਖਾਉਣੇ ਆ ਸਾਰੇ ਟਰੈਕਟਰ। ਤੇ ਚੁਰੰਜਾ ਜ਼ੀਰੋ ਪੰਜ ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਇੱਕੀ ਮਾਡਲ ਆ,
ਦੋ ਹਜ਼ਾਰ ਇੱਕੀ ਮਾਡਲ। ਤੇ ਉਹ ਤਰਵੰਜਾ ਦਸ
ਉਹ ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ। ਤੇ ਹੁਣ ਆਪਾਂ ਇੰਦਰ ਇੰਦਰ ਵੀ ਦਿਖਾ ਦਿੰਨੇ ਆ। ਤੇ ਸਵਰਾਜ ਅੱਠ ਸੌ ਪਚਵੰਜਾ
ਇਹ ਥ੍ਰੀ ਸਪੀਡ ਬਈ ਦੋ ਦੋ ਹਜ਼ਾਰ ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ ਥ੍ਰੀ ਸਪੀਡ।
ਹੂੰ
ਤੇ ਆਹ ਸਵਰਾਜ ਅੱਠ ਸੌ ਪਚਵੰਜਾ ਕੋੜਾ ਬੰਪਰ ਲੱਗਿਆ ਹੋਇਆ ਤੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਈ। ਹਾਂ, ਸਾਰਾ ਕੁਝ ਨਾਲ ਬਈ।
ਤੇ ਸੋਨਾਲੀਕਾ ਵਰਲਡ ਟਰੈਕ ਸੱਠ
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ,
ਦੋ ਹਜ਼ਾਰ ਸਤਾਰਾਂ model,
three speed changer gear.
three speed changer gear.
ਹੂੰ
ਤੇ ਇੱਧਰ ਜੌਂਡੀਅਰ
ਇਹ ਬਵੰਜਾ ਦਸ।
ਬਵੰਜਾ ਦਸ ਜਾਂ ਟਾਇਰ ਜਹਾਜੀ ਪਾਏ ਹੋਏ ਤੇ
ਹਾਂ, ਇਹ ਦੋ ਹਜ਼ਾਰ ਤੇਈ ਮਾਡਲ ਸੈਕਰੋਮੈਕਸ ਗੇਅਰ ਵਾਲਾ।
ਸੈਕਰੋਮੈਕਸ ਗੇਅਰ ਵਾਲਾ ਤੇਈ ਮਾਡਲ।
ਹੂੰ
ਤੇ ਅੱਗੇ ਹੋਰ ਵੀ ਦਿਖਾਉਣੇ ਆ। ਤੇ ਸੋਨਾਲੀਕਾ ਡੀ I ਸੱਠ
ਇਹ ਦੋ ਹਜ਼ਾਰ ਵੀਹ ਮਾਡਲ ਆ।
ਦੋ ਹਜ਼ਾਰ ਵੀਹ ਮਾਡਲ। ਤੇ ਇਹ ਵੀ ਚੇਂਜਰ ਗੇਅਰ ਥ੍ਰੀ ਸਪੀਡ ਹੈ।
ਇਹ ਵੀ ਚੇਂਜਰ ਗੇਅਰ ਥ੍ਰੀ ਸਪੀਡ ਆ। ਹੂੰ
ਤੇ ਤਰਵੰਜਾ ਦਸ ਦੋ ਹਜ਼ਾਰ ਸਤਾਰਾਂ ਮਾਡਲ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਈ।
ਤੇ ਆਹ ਤਰਵੰਜਾ ਦਸ
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ। ਅਰਜਨ ਅਲਟਰਾ
ਇਹ ਦੋ ਹਜ਼ਾਰ ਪੰਜ ਮਾਡਲ ਜੀ, ਮੈਟ ਨਾ ਦੋ ਹਜ਼ਾਰ ਪੰਦਰਾਂ ਮਾਡਲ ਮੈਟ।
ਦੋ ਦੋ ਹਜ਼ਾਰ ਪੰਜ ਮਾਡਲ। ਅੱਛਾ, ਦੋ ਹਜ਼ਾਰ ਪੰਦਰਾਂ ਮਾਡਲ ਮੈਟ, ਠੀਕ ਆ।
ਹਾਂ, ਇਹਦੇ ਟਾਇਰ ਜਮਾ ਨਵੇਂ ਨੇ ਬਿਲਕੁਲ, ਐਮ ਆਰ ਐਫ ਦੇ ਚਾਰੇ।
ਤੇ ਠੀਕ ਹੈ। ਤੇ ਆਹ ਸੋਨਾਲੀਕਾ ਡੀ I ਦੋ ਹਜ਼ਾਰ ਮਿੰਨੀ ਸੱਠ ਚਾਰ ਸਿਲੰਡਰ ਚ।
ਇਹ ਦੋ ਹਜ਼ਾਰ ਦਸ ਮਾਡਲ ਆ ਜੀ, ਮਿੰਨੀ ਸੱਠ ਚਾਰ ਸਿਲੰਡਰ ਦੇ ਵਿੱਚ, ਚੌਦਾਂ ਦੇ ਟਾਇਰਾਂ 'ਚ।
ਤੇ ਆਹ ਪ੍ਰੀਤ ਸੱਠ ਉਣੰਜਾ ਦੋ ਹਜ਼ਾਰ ਇੱਕੀ ਮਾਡਲ।
ਹਾਂ, ਚੌਦਾਂ ਦੇ ਟਾਇਰਾਂ 'ਚ। ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ। ਹੂੰ।
ਤੇ ਬਾਕੀ ਜਿਹੜੇ ਵੀ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਤਾਂ ਕਰ ਲਿਓ ਬਾਈ ਨਾਲ ਸੰਪਰਕ। ਤੇ ਜੇ ਕਿਸੇ ਨੇ ਰੇਟ ਪੁੱਛਣਾ ਤਾਂ ਨੰਬਰ ਬਾਈ ਦਾ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ, ਰੇਟ ਕਨਫਰਮ ਕਰ ਸਕਦਾ ਜਿਹੜਾ ਵੀ ਕੋਈ ਟਰੈਕਟਰ ਪਸੰਦ ਆਉਂਦਾ ਹੈਗਾ। ਤੇ ਜਿੰਨੇ ਵੀ ਟਰੈਕਟਰ ਨੇ ਸਾਰੇ ਪੰਜਾਬ ਨੰਬਰ ਹੋਣਗੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ।